ਪੰਜਾਬੀ ਸਿੰਗਰ Rajvir jawanda, ਜਿਸ ਦਾ ਕਿ ਮਹੀਨਾ ਕੁ ਪਹਿਲਾਂ ਇੱਕ ਗੀਤ ਆਇਆ ਸੀ ਜਿਸ ਦਾ ਨਾਮ ਸਕੂਨ ਸੀ ਤੇ ਇਸ ਗੀਤ ਨੂੰ ਕਾਫੀ ਪਸੰਦ ਵੀ ਕੀਤਾ ਗਿਆ ਸੀ ਤੇ ਇਸ ਉੱਪਰ ਅੱਜ ਵੀ ਬਹੁਤ ਸਾਰੀਆਂ ਰੀਲਾਂ ਬਣਦੀਆਂ ਹਨ। ਤੇ ਦੋਸਤੋ, ਹੁਣ ਇਸ ਵੀਰ ਨੇ Rajvir jawanda ਦੇ ਇਸ ਗੀਤ ਨੂੰ ਆਪਣੇ ਹੀ ਅੰਦਾਜ਼ ਵਿੱਚ ਪੈ ਰਹੀ ਠੰਡ ਤੇ ਗਾਇਆ ਹੈ, ਜਿਸ ਦੀ ਕਿ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਤੇ ਸਿੰਗਰ Rajvir jawanda ਵੀ ਇਸ ਉੱਪਰ ਬੋਲਿਆ ਹੈ। ਤੁਸੀਂ ਵੀ ਦੇਖੋ ਇਸ ਵੀਰ ਦੀ ਇਹ ਵੀਡੀਓ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ Rajvir jawanda ਨੇ ਕੀ ਕਿਹਾ।
ਅਸੀਂ ਪਹਿਲਾਂ ਹੀ ਸੀ ਤੰਗ ਰੱਬਾ ਕਰਤੀ ਬਾਹਲੀ ਠੰਡ, ਕੰਮ ਵਾਲੇ ਬੰਦੇ ਰੱਬਾ ਤੈਥੋਂ ਧੁੱਪ ਰਿਆ ਮੰਗ। ਠੰਡ ਲੱਗਦੀ ਏ ਲਾ ਕੇ ਕਿਵੇਂ ਲੋਈ ਰੱਖ ਦੇਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ।
ਇਸ ਵੀਡੀਓ ਉੱਪਰ Rajvir jawanda ਦਾ ਵੀ ਕਮੈਂਟ ਆਇਆ ਹੈ। Rajvir jawanda ਨੇ ਮਜ਼ਾਕ ਨਾਲ ਕਮੈਂਟ ਕਰਦੇ ਹੋਏ ਲਿਖਿਆ ਕਿ ਜ਼ਾਲਮਾਂ ਜਜ਼ਬਾਤਾਂ ਤੇ ਕਾਬੂ ਰੱਖ, ਹੁਣ ਤਾਂ ਰੱਬ ਨੂੰ ਸੱਚੀਓ ਸੋਚਣਾ ਪੈਣਾ ਤੇਰੇ ਬਾਰੇ।